ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਨੂੰ ਦੱਸਿਓ ਕਮੈਂਟ ਕਰਕੇ ਮੀਂਹ ਕਿੱਥੇ ਕਿੱਥੇ ਪਿਆ ਹਨਾ। ਗਰਮੀ ਤੋਂ ਰਾਹਤ ਮਿਲ ਗਈ ਆਪਾਂ ਨੂੰ ਅੱਜ। ਤੇ ਮੀਂਹ ਦੇਖੋ, ਮੌਸਮ ਬੱਦਲਵਾਈ ਹੋ ਰਹੀ ਆ। ਥੋੜਾ ਜਿਹਾ ਮੀਂਹ ਪੈ ਵੀ ਗਿਆ, ਠੰਡ ਜੀ ਹੋ ਗਈ ਹਨਾ ਵੀ। ਕੀ ਖਿਆਲ ਆ ਠੰਡ ਬਾਰੇ?
ਵਧੀਆ ਹਵਾ ਚੱਲੀ ਜਾਂਦੀ ਆ।
ਹੂੰ।
ਵਧੀਆ ਠੰਡਾ ਹੋ ਗਿਆ ਮੌਸਮ।
ਠੰਡਾ ਹੋ ਗਿਆ ਮੌਸਮ।
ਹਵਾ ਵਧੀਆ ਠੰਡੀ ਠੰਡੀ ਆ।
ਦੇਖੋ ਮਿੱਤਰੋ, ਦੇਖੋ ਮੌਸਮ, ਬੱਦਲਵਾਈ। 6, 6:15 ਵਜੇ ਦਾ ਟਾਈਮ ਆ। ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈ ਗਿਆ ਹਨਾ, ਕਿੱਥੇ ਕਿੱਥੇ ਮੌਸਮ ਠੰਡਾ ਹੋ ਗਿਆ।
ਮੀਂਹ ਤਾਂ 5 ਵਜੇ,
ਹੈਂ?
5 ਵਜੇ ਪੈਣ ਲੱਗਿਆ ਸੀ ਮੀਂਹ।
5 ਵਜੇ? ਹਾਂ, ਬਹੁਤ ਥਾਵੇਂ ਮੀਂਹ ਪੈ ਗਿਆ ਹੋਊਗਾ ਨਾ।
ਅੰਦਰ ਗਰਮੀ ਹੈ, ਬਾਹਰ ਮੌਸਮ ਸਹੀ ਹੈ। ਕੋਠੀ 'ਚ ਤਾਂ ਕੋਠੀ ਜੇ ਕੋਈ ਵੀ ਘਰ ਪਾਉਣ ਬਾਰੇ ਸੋਚਦਾ, ਕੋਠੀਆਂ ਨਾ ਪਾਓ।
ਅੰਦਰ ਪੜਦਾ ਨਾ ਫਿਰ। ਸਹੀ ਗੱਲ ਆ, ਕੋਠੀ ਨਾ ਪਾਓ।
ਬਹੁਤ ਪੜਦਾ ਉਹ ਮਾਰਦੀ ਹੈ ਇੰਨੀ ਜ਼ਿਆਦਾ, ਕੋਈ ਫਾਇਦਾ ਨਹੀਂ ਹੈਗਾ। ਜਿਹੜਾ ਦੋ ਕਮਰੇ ਬਣਾ ਕੇ ਮੂਹਰੇ ਜਾਲੀਆਂ ਲਾ ਕੇ ਬਰਾਂਡਾ ਛੱਡ ਕੇ ਨਿੰਮ ਹੋਵੇ ਮੂਹਰੇ, ਉਹ ਨਜ਼ਾਰਾ ਨਹੀਂ ਆਉਂਦਾ।
ਸਹੀ ਗੱਲ ਆ।
ਸਾਡਾ ਉੱਥੇ ਜੀ ਲੱਗਦਾ, ਇੱਧਰ ਜਮਾ ਨੀ ਲੱਗਦਾ।
ਹਾਂ, ਉਹ ਸਾਡੇ ਪੁਰਾਣੇ ਕਮਰੇ ਨੇ ਉੱਥੇ, ਮੰਮੀ ਹੋਰੇ ਮਤਲਬ ਉੱਥੇ ਪੈਂਦੇ ਨੇ, ਤੇ ਉੱਥੇ ਨਾ ਸਾਡਾ ਇੰਨਾ ਜੀ ਲੱਗਦਾ, ਬਸ ਇੱਕ ਸਰਦਾ ਨਹੀਂ ਹੋਣਾ। ਪਾਣੀ ਕਰਕੇ ਨੀਵਾਂ ਹੋ ਗਿਆ ਸੀ ਉਹ, ਤਾਂ ਜਗ੍ਹਾ ਪਾਈ ਹੈ ਇੱਧਰ। ਦੇਖੋ ਇਹਦੇ ਨਾਲੋਂ ਕਿੰਨਾ ਫਰਕ ਆ ਉੱਧਰ। ਇਧਰੋਂ ਘੱਟੋ ਘੱਟ 4, 4.5 ਫੁੱਟ ਭਰਤ ਪਾਈ ਹੈ ਇੱਧਰ। ਜਦੋਂ ਮੀਂਹ ਆ ਜਾਂਦਾ ਨਾ ਜ਼ਿਆਦਾ, ਆਪਣੇ ਸੜਕ 'ਤੇ ਪਾਣੀ ਖੜਦਾ ਉੱਧਰ, ਤਾਂ ਕਰਕੇ ਮਜਬੂਰੀ ਕਰਕੇ ਇੱਧਰ ਜਗ੍ਹਾ ਬਣਾਈ ਆ। ਤੇ ਡੈਡੀ ਹੋਰੇ ਤਾਂਹੀਓ ਤਾਂ ਇੱਧਰ ਆਉਂਦੇ ਨਹੀਂ। ਸਾਰਿਆਂ ਰਿਸ਼ਤੇਦਾਰਾਂ ਤੋਂ ਕਹਾ ਕੇ ਜ਼ੋਰ ਲਾ ਲਿਆ ਵੀ ਇੱਧਰ ਆ ਜਾਓ ਭਾਈ ਸਾਡੇ ਕੋਲੇ, ਇਹਨਾਂ ਨੂੰ ਢਾਹ ਕੇ ਆਪਾਂ ਉਹ ਕਰ ਲਾਂਗੇ। ਢਾਉਣ ਹੀ ਨਹੀਂ ਦਿੰਦੇ। ਉਹ ਕਿਰਾਏ 'ਤੇ ਆਪਣੇ ਫੇਰ ਅੱਜ ਨਵੇਂ ਕਿਰਾਏਦਾਰ ਆ ਗਏ ਤੇ ਗਏ ਹੋਣਗੇ ਬਾਜ਼ਾਰ ਬਜ਼ੂਰ ਕੰਨੀ। ਹੈਂ?
ਹੂੰ।
ਕਿੱਧਰ ਬਾਕੀ ਤੇਰੀ ਸਹੇਲੀ ਫਿਰ ਕਿਰਾਏ ਵਾਲੀ?
ਬਾਜ਼ਾਰ ਚ ਗਏ ਹੋਣੇ।
ਅੱਛਾ, ਪੀਤੂ ਏ।
ਗੁਰਦੁਆਰਾ।
ਲਓ ਜੀ, ਅਸੀਂ ਨਾ ਘੰਟਾ ਹੋ ਗਿਆ, ਪਹਿਲਾਂ ਵੀ ਇੱਥੇ ਹੀ ਵਲੌਗ ਬਣਾਇਆ ਸੀ ਤੇ ਹੁਣ ਵੀ ਉੱਥੇ ਹੀ ਬੈਠੇ ਆ। ਅੰਦਰ ਜਾਣ ਨੂੰ ਅੱਜ ਜੀ ਨਹੀਂ ਕਰਦਾ ਹੈ ਓਏ, ਹਨਾ?
ਅੰਦਰ ਗਰਮੀ ਆ।
ਅੰਦਰ ਜਾਂਦੇ ਆ ਤੇ ਕੁਛ ਤਾਂ ਮੀਂਹ ਨਾਲ ਨਾ ਮਾੜਾ ਜਿਹਾ ਕਣੀਆਂ ਪੈ ਗਈਆਂ, ਜਦੋਂ ਅੰਦਰ ਗਰਮਾਇਸ਼ ਜਿਹੀ ਹੋ ਜਾਂਦੀ ਆ
ਹਾਂ ਪਾਪਾ, ਬਾਗਲ ਚ।
ਤੇ ਅੰਦਰ ਨਾ ਪੜਦਾ ਹੋ ਗਈ। ਬਾਹਰ ਦੇਖੋ ਕਿੰਨਾ ਸੋਹਣਾ ਮੌਸਮ ਆ, ਹਵਾ ਚੱਲੀ ਜਾਂਦੀ ਆ। ਉਹ ਦੇਖੋ ਝੰਡਾ, ਝੰਡੇ ਤੋਂ ਪਤਾ ਲੱਗਦਾ। ਤੇ ਇੰਨੀ ਸੋਹਣੀ ਠੰਡੀ ਹਵਾ ਚੱਲੀ ਜਾਂਦੀ ਆ। ਤੇ ਪੀਤੂ ਦੇਖੋ ਥੱਲੇ ਪਿਆ, ਐਂ ਪਿਆ ਗਾ।
ਹਵਾ ਵਾਲੀ ਸੋਹਣੀ ਆ ਅੰਦਰ ਤਾਂ ਬਾਲੀ ਪੜਦਾ।
ਬੜੀ ਸੋਹਣੀ ਹਵਾ ਨਾ, ਜੀ ਨਹੀਂ ਕਰਦਾ। ਨਾਲੇ ਉਹ ਦੇਖੋ ਬਾਹਰ ਖੋਲਿਆ ਸੀ, ਚਲੋ ਲੱਗ ਗਿਆ ਹੁਣ। ਬਾਹਰ ਖੋਲੇ ਹੋਏ ਅੰਦਰ ਤਾਂ ਜਮਾ ਹੀ ਨਹੀਂ ਹਵਾ ਜਾਂਦੀ,
ਹਵਾ ਨਾਲ ਵੱਜਿਆ ਉਹ।
ਹਵਾ ਨਾ ਵੱਜਿਆ। ਪੀਤੂ ਮੌਜ ਨਾਲ ਆ ਪਿਆ ਥੱਲੇ ਫਰਸ਼ ਤੇ। ਹੈਂ ਪੀਤੂ?
ਪਾਪਾ ਕੀ ਕਹਿੰਦਾ ਪੁੱਛੀ ਕਿ ਤੂੰ ਚੱਪਲ ਪਾ ਕੇ ਜਾ। ਪੁੱਛ ਕੇ ਪਾਪਾ ਕੀ ਕਹੀ ਜਾਂਦਾ।
ਤੇ ਇੱਥੇ ਏਦਾਂ ਐਂ ਲੱਗਦਾ ਵੀ ਮੰਜੇ ਵੀ ਉਰੀ ਡਾਲੀਏ ਬਾਹਰ, ਹਨਾ ਓਏ?
ਹਾਂ, ਕੂਲਰ ਦਾ ਮੂੰਹ ਕਰ ਲੈਣੇ ਇੱਧਰ, ਉਹ ਤਾਂ ਲੋੜ ਹੀ ਨਹੀਂ ਕਾਸੇ ਦੀ,
ਹੈਂ ਦੇਖੋ ਮੌਸਮ ਦੇਖੋ ਤੁਸੀਂ,
ਪੱਖੇ ਦੀ ਵੀ ਨੀ ਲੋੜ।
ਕਿਆ ਬਾਤ ਹੈ, ਬਾਹਲਾ ਵਧੀਆ ਮੌਸਮ ਆ ਰਿਹਾ। ਚਲੋ ਫਿਰ ਏਸੀ ਚਲਾ ਲੈਂਦੇ ਹਾਂ, ਫਿਰ ਜਾਣਾ ਤਾਂ ਅੰਦਰ ਹੀ ਪਊ। ਰੋਟੀ ਰੂਟੀ ਤਾਂ ਖਾਈਏ।
ਬਣਾਉਣੇ ਆ ਰੋਟੀ।
ਹੈਂ ਪੀਤੂ? ਪੀਤੂ ਓਏ, ਇੱਥੇ ਮੰਜੇ ਡਾਹੀਏ ਆਪਾਂ।
ਆ ਖਾ ਲਓ ਫਿਰ ਪਾਸਤਾ।
ਕੀ ਹੈ
ਪਾਸਤਾ
ਕਿਹਾ ਜਾਂਦਾ, ਪੁੱਛ ਲੈ ਇਹਨੂੰ, ਖਾ ਲੂ।
ਇਹਨੇ ਨਹੀਂ ਖਾਣਾ ਇਹ।
ਖਾਣਾ? ਖਾਂਦਾ ਨਹੀਂ?
ਖਾ ਕੇ ਤਾਂ ਦੇਖ ਲੈ ਪੀਤੂ,
ਖਾ ਲੈ।
ਮਿਰਚ ਤਾਂ ਨਹੀਂ ਹੈਗੀ ਬਾਲੀ?
ਨਾ ਨਾ, ਮਿਰਚ ਤਾਂ ਨਹੀਂ ਹੈ।
ਲੈ ਖਵਾ ਕੇ ਦਿਖਾਵਾਂ, ਖਾ ਕੇ ਦੇਖ।
ਉਹ ਨੂਰ ਪਹਿਲਾਂ ਤਾਂ ਮੰਗੀ ਗਈ, ਬਾਅਦ ਚੋਂ ਇਹਨੂੰ ਮੈਂ ਖਾਂਦੀ ਆ।
ਕਿਹਾ ਜਾਂਦਾ।
ਮੈਗੀ ਵਾਂਗੂ ਪਾਸਤਾ। ਚਮਚਾ ਲਿਆਉਣੀ ਚੱਕ ਕੇ।
ਨਾ ਨਾ ਨਾ।
ਗੰਢਿਆਂ ਦੀ ਸਬਜ਼ੀ ਹੁੰਦੀ ਹੈ ਜਿਵੇਂ ਸੁੱਕੀ।
ਲੈ ਪਾਸਤਾ ਖਾ, ਉਹ ਬਣਾਇਆ ਤਾਂ ਹੈਗਾ ਕਿੰਨੇ ਵਾਰੀ ਦੱਸ।
ਦੇਖੋ ਜੀ ਮੌਸਮ, ਕਿਆ ਬਾਤ ਹੈ। ਚਲੋ ਫਿਰ ਅੰਦਰ ਆਪਾਂ ਮੋਟਰਸਾਈਕਲ ਵੀ ਅੰਦਰ ਲਾਤਾ, ਧੋਣ ਵਾਲਾ ਹੋ ਰਿਹਾ ਇਹ ਤੇ ਬੜਾ ਗੰਦਾ ਹੋ ਰਿਹਾ। ਇਹਨੂੰ ਆਪਾਂ ਜੇ ਆਪਾਂ ਉੱਧਰ ਗਏ 2 ਦਿਨ ਪਹਿਲਾਂ ਹੀ ਧੋਵਾਂਗੇ, ਹਨਾ ਓਏ?
ਹੂੰ। ਕਿੰਨੀ ਤਰੀਕ ਨੂੰ ਜਾਉਂਗੇ?
ਨਹੀਂ ਖਰਾਬ ਹੋ ਜੂ, ਸਰਵਿਸ ਵੀ ਕਰਾਵਾਂਗੇ।
ਕਿੰਨੀ ਤਰੀਕ ਨੂੰ ਜਾਣਾ?
9 ਨੂੰ,
9 ਨੂੰ?
5 ਨੂੰ ਤਾਂ ਕੈਂਸਲ ਕਰਤਾ ਉਹਨਾਂ ਨੇ,
ਕਿਉਂ?
ਪਤਾ ਨਹੀਂ ਉਹਨਾਂ ਨੂੰ ਕੰਮ ਹੋ ਗਏ ਕੀ।
5 ਨੂੰ ਜਾਣਾ ਸੀ। ਨੀਚੇ ਵਾਲਾ ਚਮਚਾ ਲਿਆਉਣਾ ਮੈਗੀ ਵਾਲਾ।
ਦੇਖੋ ਜੀ, ਹਾਂ ਲਾਗੇ ਖਾਣਾ
ਲੈ ਪੁੱਤ, ਥੋੜੀ ਜਿਹੀ ਤਾਂ ਖਾ ਲੈ। ਲੈ ਮਿਰਚ ਜ਼ਿਆਦੇ ਆ, ਮਿਰਚ ਵੱਧ ਲਾਉਂਦੇ ਨੇ।
ਖਾ ਲੈ ਪੁੱਤ।
ਲੈ ਪੁੱਤ,
ਆਹ ਦੇਖੋ ਜੀ ਆਪਣਾ ਪਹਿਲਾਂ ਵਾਲਾ ਫੋਨ। ਇਹ ਫੋਨ ਵੀ ਆਪਾਂ ਮਹਿੰਗਾ ਲੈ ਕੇ ਆਏ ਸੀ ਪੂਰਾ।
ਲੈ ਪੁੱਤ,
ਇਹ ਹੈਗਾ ਸੀ 30,000 ਦਾ ਲਿਆਂਦਾ ਸੀ ਇਹ, MI ਦਾ। ਕੈਮਰਾ ਇਹਦੀ ਵੀ ਬਹੁਤ ਕਲੈਰਿਟੀ ਆ, ਗੱਲ ਕਰੇ ਇਹਦੇ ਨਾਲ ਮੈਮਰੀ ਜੀ ਫੁੱਲ ਹੋ ਗਈ।
ਖਾ ਲੈ।
ਕਾ ਗਲਾਸ ਗਲਤ ਲਾਤਾ ਉਹਨੇ ਦੁਕਾਨ ਵਾਲੇ ਨੇ।
ਫੋਨ ਨਹੀਂ ਲੈਣਾ।
ਅੱਜ ਸਾਡਾ ਪੀਤੂ ਨਾ ਜੂੜੀ ਕਰੀ ਬੈਠਾ, ਕਈ ਦਿਨ ਹੋ ਗਏ ਜਿੱਦੇ ਦੀਆਂ ਇਹਨੂੰ ਛੁੱਟੀਆਂ ਹੋਈਆਂ ਨੇ, ਜੂੜੀ ਕਰਦਾ ਹੁੰਦਾ ਇਹ, ਹਨਾ ਬਾਈ?
ਜੂੜੀ ਨਹੀਂ ਹੈਗੀ, ਜੂੜਾ ਹੈ। ਕਿ ਡੈਡੀ ਜੀ ਐਡਾ ਵੱਡਾ ਜੂੜਾ ਹੈ।
ਜੂੜੀ
ਕਹੋ ਕਿ ਜੂੜਾ ਜੀ।
ਜੂੜੀ ਜੂੜੀ ਐ, ਨਿੱਕੀ ਜੂੜੀ ਆ, ਨਿੱਕੀ ਜੀ।
ਜੇ ਤੁਸੀਂ ਇਹ ਜੂੜੀ ਕੇ ਮੈਂ
ਹੱਥ ਡੋਲਤਾ,
ਹੋ ਗਿਆ ਸੀ ਕੰਮ।
ਡੋਲਤੀ ਸੀ ਸੌਸ ਵਾਲੀ ਬੋਤਲ। ਪੀਤੂ ਨਾਲ ਅੱਜ ਅਸੀਂ ਵੋਟ ਪਾਉਣ ਜਾਂਦੇ ਸੀ ਤੇ ਛਤਰੀ ਲੈ ਕੇ ਜਾਂਦਾ ਸੀ ਦੁਪਹਿਰੇ, ਹਨਾ ਓਏ? ਤੇ ਪੀਤੂ ਨੇ ਅੱਜ ਮੀਂਹ ਪਵਾਤਾ, ਛਤਰੀ ਕੱਢੀ ਐ ਓਏ। ਪੀਤੂ ਨੇ ਅੱਜ ਮੀਂਹ ਪਵਾਤਾ ਭਾਈ, ਛਤਰੀ ਕੱਢੀ ਮੀਤੂ ਨੇ ਮੀਂਹ ਪਵਾਤਾ। ਤੇ ਅਸੀਂ ਵੋਟ ਪਾ ਕੇ ਆਏ ਆ।
ਅਸੀਂ ਵੋਟ ਪਾਇਆ।
ਕਮੈਂਟ ਕਰਕੇ ਦੱਸਿਓ ਇਮਾਨਦਾਰੀ ਨਾਲ ਕਿਹਨੇ ਕਿਹਨੂੰ ਵੋਟ ਪਾਈ ਹੈ। ਤੇ ਅਸੀਂ ਤੁਹਾਨੂੰ ਕਮੈਂਟਾਂ ਦੇ ਵਿੱਚ ਜਿਹੜੇ ਬੰਦੇ ਨੇ ਸਾਨੂੰ ਕਮੈਂਟ ਕਰਿਆ ਵੀ ਅਸੀਂ ਉਹਨੂੰ ਲਾਈਕ ਕਰਾਂਗੇ ਜਿਹਨੂੰ ਅਸੀਂ ਵੋਟ ਪਾਈ ਹੈ।
ਲੈ, ਇਹ ਤਾਂ ਹੁਣ ਜਦੋਂ ਕੋਈ
ਹੈਂ? ਠੀਕ ਹੈ।
ਆਈ ਕੀ ਗੱਲ ਹੋਈ? ਨਹੀਂ ਲੈ, ਅਗਲੇ ਦੀ ਆਪਦੀ ਆਪਦੀ ਸੋਚ, ਜਿਹਨੂੰ ਪਾਇਆ ਅਗਲੇ ਨੂੰ।
ਨਹੀਂ ਆਏ ਨਹੀਂ, ਨਹੀਂ ਆਏ ਨਹੀਂ ਵੀ ਪਤਾ ਲੱਗ ਜੂ ਉਹਨਾਂ ਨੂੰ। ਆਏ ਨਹੀਂ ਕਹਿੰਦੇ ਵੀ ਆਪਾਂ ਉਹਨਾਂ ਵੱਲ ਹੈ ਨਹੀਂਗੇ, ਵੀ ਉਹਨਾਂ ਨੂੰ ਪਤਾ ਲੱਗ ਜੂ ਵੀ ਅਸੀਂ ਉਹਨਾਂ ਦੂਜੇ, ਹਾਂ ਵੀ ਉਹਨੂੰ ਵੋਟ ਪਾਈ ਆ।
ਉਹ ਤਾਂ ਅਗਲੇ ਨੂੰ ਉਹ ਜਦੋਂ ਕੋਈ ਜਿੱਤੂਗਾ ਅਗਲਾ ਉਹਨੂੰ ਕਹੂਗਾ ਵੀ ਹਾਂ ਅਸੀਂ ਤਾਂ ਆਪ ਇਹਨੂੰ ਪਾਈ ਸੀ।
ਨਾ ਨਾ, ਆਪਾਂ ਇਮਾਨਦਾਰੀ ਨਾਲ ਦੱਸਾਂਗੇ। ਤੇ ਆਪਾਂ ਬਾਕੀ ਆਪਾਂ ਪਹਿਲਾਂ ਹੀ ਦੱਸ ਦਿੰਦੇ ਹਾਂ, ਆਪਾਂ ਮੁੱਢ ਤੋਂ ਹੀ ਆਪਣਾ ਪਤਾ ਹੀ ਆ ਆਪਾਂ ਕਿਹਨੂੰ ਵੋਟ ਪਾਉਣਾ ਮੈਂ, ਤੇ ਦੱਸਣ ਦੀ ਲੋੜ ਨਹੀਂ।
ਨਾ ਜਿਹੜਾ ਕੋਈ ਪਹਿਲਾਂ ਦੱਸ ਦੇ ਉਹ ਤਾਂ ਗੱਲ ਹੋਰ ਹੈ, ਜਦੋਂ
ਆਈਡੀ ਚੈੱਕ ਕਰ ਲਿਓ ਤੇ ਬਲੌਗ ਵਗੈਰਾ ਵੀ, ਸ਼ਾਰਟ ਵੀਡੀਓ ਵੀ ਹੋਣਗੀਆਂ। ਤੇ ਆਪਾਂ ਸੋਸ਼ਲ ਮੀਡੀਆ ਦੇ ਉਹ ਕਰਦੇ ਆ ਨਾ, ਆਪਾਂ ਕਿਸੇ ਨੂੰ ਉਹ ਨਹੀਂ ਕਰ ਸਕਦੇ,
ਪਤਾ ਹੀ ਆ ਤਾਂ ਸਾਰਿਆਂ ਨੂੰ, ਬਲੌਗ ਹੈਗਾ ਹੀ ਆ ਸਾਰਿਆਂ ਦਾ।
ਕਿਸੇ ਨੂੰ ਕਹਿ ਨਹੀਂ ਸਕਦੇ ਆਪਾਂ। ਆਪਾਂ ਹੈਗੇ ਸਾਂਝੇ ਬੰਦੇ ਸੋਸ਼ਲ ਮੀਡੀਆ ਵਾਲੇ। ਬਸ ਇੰਨਾ ਕੁ ਦੱਸ ਸਕਦਾ ਮੈਂ ਵੀ ਅਸੀਂ ਜਿਹਨੂੰ ਵੋਟ ਪਾਉਣੇ ਆ ਉਸੇ ਨੂੰ ਵੋਟ ਪਾਈ ਆ।
ਖਾਣਾ ਫੋਨ ਲੈਣਾ
ਮੈਂ 2013 ਤੋਂ ਜੁੜਿਆ ਹੋਇਆ ਬਸ, ਠੀਕ ਹੈ। ਇਹਨੂੰ ਹੋ ਗਏ 2 ਸਾਲ ਵੋਟ ਪਾਉਂਦੀ ਨੂੰ। ਆਏ ਤੇ ਵੀ ਇਹਨੇ ਮੇਰੇ ਪਿੱਛੇ ਲੱਗ ਕੇ ਪਾਈ ਆ। ਪਿਛਲੀ ਵਾਰ ਵੀ ਕਹਿੰਦੀ ਜਿੱਥੇ ਤੁਸੀਂ ਪਾਉਂਗੇ ਉੱਥੇ ਹੀ ਪਾਉਂਗਾ।
ਪਾਉਣੀ ਐ ਕਿ ਮੈਂ ਹੋਰ ਕਿਤੇ ਸੀ, ਪਰ ਚਲੋ
ਹਾਂ, ਤੇ ਅਸੀਂ ਇੱਥੇ ਡਰਾਇੰਗ ਰੂਮ 'ਚ ਡੇਰਾ ਲਾ ਲਿਆ ਅੱਜ। ਐ ਨਹੀਂ ਪਤਾ, ਮੈਂ ਕਹਿਣਾ ਇੱਥੇ ਹੀ ਸੌਂ ਜਾਣਾ, ਕੂਲਰ ਅੱਜ ਬਾਹਲੀ ਠੰਡੀ ਹਵਾ ਦੇਊ ਏ,
ਲਾਓ ਹਜੇ, ਹੁਣ ਤਾਂ ਲਾਓ ਨਾ 2 ਮਿੰਟ, ਹੁਣ ਲਾਇਓ ਕੂਲਰ
ਹਨਾ? ਕੀ ਨਾ ਨਾ, ਹਵਾ ਆਈ ਜਾਂਦੀ ਵਧੀਆ, ਖਿੜਕੀਆਂ ਖੋਲ ਲੈਣੇ,
ਲਾ ਲਓ ਨਾ, ਖਿੜਕੀਆਂ ਨਹੀਂ ਖੋਲਣੀਆਂ।
ਖੜਕਾ ਵਾਲਾ ਕਰੂਗਾ।
ਨਹੀਂ ਕੁਛ ਨਹੀਂ।
ਚਲ ਦੇਖਦੇ ਹਾਂ, ਕੋਈ ਨਹੀਂ।
ਰੋਟੀ ਬਣਾਈਏ, ਕਿੰਨਾ ਟਾਈਮ ਹੋ ਗਿਆ?
ਹਾਂ, ਰੋਟੀ ਬਣਾਓ, ਖਾਈਏ। ਤੇ ਹਨੇਰਾ ਹੋ ਗਿਆ ਮਿੱਤਰੋ, ਬਾਹਰ ਵੀ ਹਨੇਰਾ ਹੋ ਗਿਆ।
ਕਿੰਨਾ ਟਾਈਮ?
ਕੈਮਰੇ ਦੇ ਵਿੱਚ ਜ਼ਿਆਦਾ ਕਲੀਅਰ ਆ ਰਿਹਾ, ਪਰ ਹਨੇਰਾ ਥੋੜਾ ਜ਼ਿਆਦਾ ਹੋ ਗਿਆ।
ਬਹੁਤ 5 ਵਜੇ ਦੇ ਇੱਥੇ ਹੀ ਬੈਠੇ ਆ।
ਹੂੰ।